ਸਿਆਪਾ ਖਾਨਾ ਭੈਣ, ਪਾਣੀ ਧਾਣੀ ਵੀ ਲਿਆਉਣਾ ਪੈਂਦਾ ਵਾ, ਅੱਛਾ ਸਾਰਾ ਕੰਜਰਖਾਨਾ ਆਪ ਨੂੰ ਕਰਨਾ ਪੈਂਦਾ। ਹੋਰ।
ਬਾਈ ਜੀ, ਤੁਹਾਡਾ ਪਾਣੀ ਦਾ ਕੰਮ ਆ ਤੇ ਫਿਰ ਆਪਣਾ
ਚਲੋ ਬੈਠੋ।
ਲਓ ਜੀ, ਬਾਈ ਪਾਣੀ ਦਾ ਕੰਮ ਕਰਦਾ ਏ, ਘਰ ਘਰ 10 ਰੁਪਈਏ ਦੇ ਹਿਸਾਬ ਨਾਲ ਕੈਨ ਛੱਡ ਕੇ ਆਉਂਦਾ ਤੇ ਮੈਨੂੰ ਲੱਗਦਾ ਚਾਰਾਂ ਪੰਜਾਂ ਘਰਾਂ ਦਾ ਇਹ ਪਾਣੀ ਹੁਣ ਲੈ ਕੇ ਆਊਗਾ।
ਚਲੋ ਗੱਡੀ ਤੂੰ ਮੈਂ ਤੇ
ਤੇ ਆਜੋ ਆਪਾਂ ਇਹਦੇ ਨਾਲ ਗੱਲਬਾਤ ਵੀ ਕਰਾਂਗੇ ਤੇ ਚੱਲਦੇ ਹਾਂ ਬਾਈ ਦੇ ਨਾਲ ਹੀ ਚੱਲਦੇ ਹਾਂ। ਤੇ ਆਪਾਂ ਬਾਈ ਦੇ ਨਾਲ ਚੱਲਦੇ ਹਾਂ ਤੇ
ਹਾਂਜੀ, ਕੀ ਹਾਲ ਚਾਲ ਬਾਈ?
ਵਾ ਵਧੀਆ ਭਰਾਵਾ।
ਤੇ ਕਿਵੇਂ ਸਤਿਆ ਲੱਗਦਾ ਮੈਨੂੰ?
ਸਦਾ ਕਿ ਪਹਿਲਾਂ ਬਾਲਣ ਪਾੜ ਕੇ ਦਿੱਤਾ, ਹੁਣ ਪਾਣੀ ਕਹਿੰਦੀਆਂ ਲਿਆ ਕੇ ਦੇ।
ਅੱਛਾ, ਪਹਿਲਾਂ ਬਾਲਣ ਪਾੜ ਕੇ ਦਿੱਤਾ।
ਹੋਰ।
ਇਹ ਪਹਿਲਾਂ ਪੁਰਾਣੇ ਜ਼ਮਾਨੇ 'ਚ ਪਹਿਲਾਂ ਬੁੜੀਆਂ ਹੀ ਲਿਆਉਂਦੀਆਂ ਸੀ ਪਾਣੀ, ਤੁਰ ਕੇ ਹੋਇਓ ਮਾੜਾ ਜਿਹਾ। ਤੇ ਹੁਣ ਸਾਰੇ ਕੰਮ ਬੰਦੇ ਨੂੰ ਕਰਨੇ ਪੈਂਦੇ, ਪਾਣੀ ਵੀ ਬੰਦੇ ਨੂੰ ਲਿਆਉਣਾ ਪੈਂਦਾ।
ਉਹ ਭਰਾਵਾ ਕੂੜਾ ਵੀ ਬੰਦਿਆਂ ਤੋਂ ਸਟਾਉਂਦੀਆਂ।
ਅੱਛਾ, ਕੂੜਾ ਵੀ ਸਟਾਉਂਦੀਆਂ।
ਹਾਂ।
ਇਹ ਫਿਰ ਬਈ ਫਿਰ ਐ ਕਿਵੇਂ ਹੋ ਗਿਆ ਇਹ ਫਿਰ ਹੁਣ ਦੇ ਜ਼ਮਾਨੇ 'ਚ?
ਐਂ ਕਿਵੇਂ, ਇਹ ਸਾਰਾ ਕੁਝ ਕਰਨਾ ਪੈਂਦਾ।
ਇਹ ਅੱਛਾ, ਠੀਕ ਆ।
ਹਾਂ, ਜੇ ਤੇ ਬੱਚੇ ਹੀ ਪਾਲਣੇ ਹੋਵੇ ਲਾ ਚਾਰ ਪੰਜ ਲੜਨਾ ਤਾਂ ਕਿਉਂ ਆ, ਨਾ ਜਾਵਾਂਗੇ ਰੋਟੀਆਂ ਨੀ ਲਾ ਕੇ ਦੇਣੀਆਂ।
ਬੱਚੇ ਵੀ ਪਾਲਣੇ ਆ। ਤੇ ਫਿਰ ਬੁੜੀਆਂ ਲੜਦੀਆਂ? ਅੱਛਾ, ਰੋਟੀਆਂ ਨਹੀਂ ਲਾ ਕੇ ਦੇਣੀਆਂ।
ਹੋਰ।
ਠੀਕ ਹੈ। ਤੇ ਅੱਛਾ, ਜੇ ਕੰਮ ਕਰਾਂਗੇ ਤਾਂ ਫੇਰ ਹੀ ਰੋਟੀ ਮਿਲਣੀ ਹੈ, ਨਹੀਂ ਤਾਂ।
ਫੇਰ ਹੀ ਰੋਟੀ ਮਿਲਣੀ ਆ, ਨਹੀਂ ਤਾਂ ਨਹੀਂ ਮਿਲਣੀ।
ਠੀਕ ਠੀਕ ਆ। ਫਿਰ ਕਿਵੇਂ ਲੜਾਈ ਪੈਂਦੀ ਘਰੇ?
ਤੇ ਹੋਰ ਇੱਕ ਸਰਕਾਰਾਂ ਵੀ ਨਹੀਂ ਨੌਕਰੀਆਂ ਦਿੰਦੀਆਂ ਨਾ ਕਿਸੇ ਨੂੰ, ਜਵਾਕਾਂ ਨੂੰ।
ਹਾਂ, ਸਰਕਾਰਾਂ ਵੀ ਸਹੀ, ਕੰਮ ਤਾਂ ਕਰਨਾ ਹੀ ਪੈਣਾ ਹਨਾ।
ਕੰਮ ਤਾਂ ਫਿਰ ਕਰਨਾ ਹੀ ਪੈਂਦਾ। ਹਾਂ।
ਤੇ ਇਹ ਫਿਰ ਹੁਣ ਕਿੰਨੇ ਘਰਾਂ ਦਾ ਪਾਣੀ ਕਿ ਤੁਹਾਡਾ ਆਪਦਾ ਹੀ ਹੈ?
ਇਹ ਤਿੰਨਾਂ ਚਾਰਾਂ ਘਰਾਂ ਦਾ ਲੈ ਲਾਂਗੇ 10-10 ਰੁਪਈਏ ਸਾਰਾ।
ਮੈਂ ਅੱਛਾ, ਤਿੰਨਾਂ ਚਾਰਾਂ ਘਰਾਂ ਦਾ ਪਾਣੀ ਹੈ ਹਨਾ।
ਹਾਂ,
ਤੇ ਇਹ ਫਿਰ ਰੋਜ਼ ਹੀ ਲਿਆਉਣੇ ਬਈ?
ਰੋਜ਼ ਹੀ ਆਏ ਟਾਈਮ ਪਾਸ ਹੋਈ ਜਾਂਦਾ।
ਟਾਈਮ ਪਾਸ ਹੋਈ ਜਾਂਦਾ ਹੈ।
ਹੂੰ।
ਤੇ ਇਹ ਮਜਬੂਰੀ ਬਣ ਗਈ ਹਨਾ। ਉੱਤੋਂ ਧੁੰਦ ਕਿੰਨੀ ਪਈ ਜਾਂਦੀ ਹਨਾ।
ਹੂੰ। ਹੂੰ।
ਠੰਡ ਹੋਵੇ, ਗਰਮੀ ਹੋਵੇ, ਭਲਾ ਕਿੱਦਾਂ ਦਾ ਮਰਜ਼ੀ ਮੌਸਮ ਹੋਵੇ, ਪਾਣੀ ਤਾਂ ਲਿਆਉਣਾ ਹੀ ਪੈਣਾ।
ਹੋਰ।
ਚਾਹ ਧਰਨੀ ਹਨਾ ਸਾਰਾ।
ਹੋਰ ਤੜਕੇ ਤੜਕੇ 50 ਰੁਪਈਏ ਇਹਨੇ ਲਵਾ ਤੇ ਟਾਇਰ ਤੇ।
ਅੱਛਾ, ਟਾਇਰ ਤੇ।
ਹੋਰ ਪੈਂਚਰ ਹੋ ਗਿਆ ਸੀ।
ਅੱਛਾ, ਔਖੇ ਵੇਲੇ ਵੀ ਹੈ ਜਵਾਬ ਦੇਗੀ।
ਇਹ ਵੀ ਜਵਾਬ ਦੇ ਗਈ।
ਠੀਕ ਹੈ, ਗਰੀਬ ਦੀ ਅਖੇ ਕੰਨੀ ਤੇ ਹੀ ਚੱਲਦੀ ਆ, ਉਹ ਗੱਲ ਸੱਚੀ ਆ ਹਨਾ।
ਹਾਂ। ਹਾਂ,
ਤੇ ਸਿਆਲ 'ਚ ਕੰਮ ਕਾਰ ਵੀ ਨਹੀਂ ਫਿਰ ਚੱਲਦਾ ਹੋਣਾ।
ਕੰਮ ਕਾਰ ਕਾਹਦਾ ਚੱਲਣਾ, ਧੁੰਦਾਂ ਪਈ ਜਾਂਦੀਆਂ ਵਾਧੂ।
ਅੱਛਾ, ਕਿੰਨਾ ਕੁ ਟਾਈਮ ਹੋ ਗਿਆ ਘਰੇ ਤੁਹਾਨੂੰ ਫਿਰ?
ਘਰੇ ਸਾਨੂੰ ਆ ਜੋ ਸਿਆਲ ਚੜ੍ਹਿਆ ਘਰੇ ਹੀ ਆ, ਬਸ ਪਾਣੀ ਵੇਚ ਕੇ ਟਾਈਮ ਪਾਸ ਕਰ ਲਈਦਾ।
ਘਰੇ ਹੀ ਆ। ਅੱਛਾ, ਪਾਣੀ ਵੇਚ ਕੇ। ਅੱਛਾ, 10 ਰੁਪਏ ਕੈਂਪਰ ਦੇ ਆ।
ਹੋਰ।
ਠੀਕ ਹੈ ਜੀ, ਵਾਹ ਜੀ ਵਾਹ।
ਹੂੰ।
ਠੀਕ ਆ। ਤੇ ਫਿਰ ਪਰ ਐਂ ਨਾ ਫਿਰ ਹਰ ਘਰ ਲਿਆਉਂਦਾ ਵੀ ਨਹੀਂ ਕੋਈ, ਘਰੇ ਹੁੰਦਾ ਜਾਂ ਨਹੀਂ ਹੁੰਦਾ।
ਤੇ ਹੋਰ।
ਅਗਲਾ ਦਾ 10 ਰੁਪਈਏ ਦਓ, ਨਾਲੇ ਐਵੇਂ ਠੰਡ ਲਵਾਵਾਂਗੇ, ਆਪੇ ਲਿਆ ਕੇ ਘਰੇ ਰੱਖ ਜੂਗਾ।
ਹਾਂ। ਤੇ ਹੋਰ।
ਠੀਕ ਆ, ਲੋਕੀ ਸੋਹਲ ਬਾਹਲੇ ਹੋ ਗਏ ਨਾ ਅੱਜ ਕੱਲ੍ਹ ਤਾਂ।
ਸੋਹਲ ਬਾਹਲੇ ਹੋ ਗਏ ਨਾ, ਬੁੜੀਆਂ ਵੀ ਸਿਲੰਡਰ ਤੋਂ ਬਿਨਾਂ ਅੱਗ ਨਹੀਂ, ਰੋਟੀ ਨਹੀਂ ਲਾਉਂਦੀਆਂ।
ਹਾਂ, ਸਿਲੰਡਰ ਤੋਂ ਬਿਨਾਂ ਸਹੀ ਗੱਲ, ਉਹ ਵੀ ਨਹੀਂ ਬਾਲਣ ਵੀ ਨਹੀਂ ਹੁੰਦਾ।
ਇੱਕ ਬਾਲਣ ਹੋਣੀ ਨਾ ਹੁੰਦਾ ਪੂਰਾ।
ਠੀਕ ਆ। ਤੇ ਆ ਵੀ ਮੇਰਾ ਵੀਰ ਸਾਈਕਲ ਤੇ ਲਈ ਆਉਂਦਾ ਪਾਣੀ।
ਆਹ ਵੇਖ ਲਓ ਸਾਈਕਲ ਤੇ ਉਹ ਵੀ ਲਈ ਜਾਂਦਾ ਵਿਚਾਰਾ।
ਹਾਂ, ਤੇ ਦੇਖਿਆ ਮੈਂ ਸਾਰੇ ਯਾਰ ਬੰਦੇ ਹੀ ਲਈ ਆਉਂਦੇ ਪਾਣੀ, ਹਨਾ।
ਆਹ ਵੇਖ ਲਓ ਪਿੱਛੇ ਦੋ ਪਿੱਛੇ ਖੜੇ ਆ।
ਹਾਂ, ਸਾਡਾ ਇੰਦਰ ਬਾਈ ਆਉਂਦਾ ਲੱਗਦਾ, ਹਨਾ। ਹੋਰ ਬਾਈ ਕੀ ਹਾਲ ਆ?
ਵਧੀਆ ਵਧੀਆ ਖੰਡ, ਵਧੀਆ ਵਧੀਆ।
ਠੀਕ ਆ, ਠੀਕ ਆ। ਤੇ ਚਲੋ ਫਿਰ ਹੈਂ ਚੱਲਦੇ ਆ ਉੱਥੇ ਤੱਕ ਤੁਹਾਡੇ ਨਾਲ।
ਹਾਂ, ਚੱਲਦੇ ਆ।
ਇਹਨਾਂ ਨੂੰ ਫਿਰ ਨਾਲ ਹੀ ਇਹ
ਇਹ ਨਾਲ ਹੀ ਨਲਕਾ ਗੇੜਦੇ ਆ ਇਹ।
ਅੱਛਾ ਨਲਕਾ ਗੇੜਦੇ ਆ। ਠੰਡ ਇੰਨੀ ਯਾਰ, ਨਾ ਕੋਈ ਟੋਪੀ ਨਾ ਕੋਟੀ ਹੈ। ਚਲੋ ਦੂਰ ਦੂਰ ਤੱਕ ਦੇਖਦੇ ਆ ਬਈ, ਉਹ ਵੀ ਜਿਹੜੇ ਮੁੰਡੇ ਮੈਨੂੰ ਲੱਗਦਾ ਨਵੀਂ ਕਬੀਲਦਾਰੀ 'ਚ ਪਏ ਆ ਤੇ ਉਹ ਵੀ ਪਾਣੀ ਲਈ ਆਉਂਦੇ ਆ। ਤੇ ਹੁਣ ਬੰਦੇ ਹੀ ਪਾਣੀ ਲਿਆਉਂਦੇ ਆ, ਪਹਿਲਾਂ ਬੁੜੀਆਂ ਲਿਆਉਂਦੀਆਂ ਸੀ ਸਿਰ ਤੇ ਘੜੇ ਚੱਕ ਕੇ।
ਆਵੇ ਬੰਦਾ ਵੀ ਪਾਣੀ ਲਈ ਆਉਂਦਾ।
ਤੇ ਹਾਂ ਹਾਂ ਹਾਂ, ਨਹੀਂ ਨਹੀਂ, ਉਹ ਵੇ ਠੀਕ ਆ। ਉਹ ਤਾਂ ਬਈ ਮੈਂ ਡਬਲ ਕਬੀਲਦਾਰੀ ਸਾਂਭਦਾ, ਹੁਣ ਵੇਖੋ ਕਿਹੜੀ ਡਬਲ ਕਬੀਲਦਾਰੀ ਹੈ।
ਤੇ ਹੋਰ ਆ।
ਤੇ ਮੇਰੇ ਵੀਰੋ, ਪਹਿਲਾਂ ਪੁਰਾਣੇ ਜ਼ਮਾਨੇ 'ਚ ਬੁੜੀਆਂ ਸਿਰ 'ਤੇ ਘੜੇ ਚੱਕ ਕੇ ਪਾਣੀ ਲਿਆਉਂਦੀਆਂ ਸੀ ਤੇ ਹੁਣ ਬੰਦਿਆਂ ਨੂੰ ਵਿਚਾਰਿਆਂ ਨੂੰ ਪਾਣੀ ਲਿਜਾਣਾ ਪੈਂਦਾ ਵਾਟਰ ਕੂਲਰ ਭਰ ਕੇ। ਤੇ ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਆ ਤੇ ਸਰੀਰ ਵੀ ਸੋਹਲ ਹੋ ਚੁੱਕੇ ਆ, ਕਿਉਂਕਿ ਹੁਣ ਜ਼ਮਾਨੇ ਬਦਲ ਗਏ ਆ ਤੇ ਰੁੱਤਾਂ ਬਦਲ ਗਈਆਂ। ਤੇ ਹੁਣ ਆ ਬਾਈ ਨਹਿਰ ਤੋਂ ਪਾਣੀ ਭਰਨ ਆਇਆ, ਇਹ ਬਾਈ ਵੇਚਦਾ ਪਾਣੀ, ਪਾਣੀ ਵੀ ਵਿਕਣ ਲੱਗ ਗਏ। ਸੁਣਿਆ ਵੀ ਅੱਜ ਦੇ ਜ਼ਮਾਨੇ 'ਚ ਰੇਤਾ ਪਾਣੀ ਸਭ ਕੁਛ ਵਿਕਦਾ। ਇਹ ਸਭ ਬੰਦਿਆਂ ਦੇ ਕਾਰਨਾਮੇ ਆ, ਕਿਉਂਕਿ ਹਰੇਕ ਚੀਜ਼ ਵਿਕਦੀ ਆ ਹੁਣ।
ਸਰਕਾਰਾਂ ਦੇ ਮਿਹਰਬਾਨੀਆਂ ਸਾਰੀਆਂ।
ਸਰਕਾਰਾਂ ਦੀਆਂ, ਹਾਂ ਸਰਕਾਰਾਂ ਦੀਆਂ ਹੀ ਆ, ਸਹੀ ਗੱਲ ਆ।
ਹਾਂ, ਪਾਣੀ ਮਾੜੇ ਹੋ ਗਏ ਆ, ਬਾਹਰੋਂ ਲਿਜਾਣੇ ਪੈਂਦੇ ਆ, ਫਿਲਟਰ ਫੁਲਟਰ ਆਉਂਦਾ ਪਾਣੀ।
ਪਾਣੀ ਮਾੜੇ ਘਰ ਘਰ। ਹਾਂ ਹੁਣ ਗਰੀਬ ਬੰਦਾ ਤਾਂ ਬਈ ਹੁਣ ਫਿਲਟਰ ਲਵਾ ਵੀ ਨਹੀਂ ਸਕਦਾ, ਮਹਿੰਗਾ ਫਿਰ ਹਨਾ।
ਹਾਂ।
ਜੇ ਫਿਲਟਰ ਚੱਲੂਗਾ ਤੇ ਲਾਈਟ ਤੇ ਚੱਲੂਗਾ।
ਲਾਈਟ ਕਿਹੜਾ ਆਉਂਦੀ ਆ, ਲਾਈਟ ਵੀ ਸੁਬਾਹ ਤੋਂ ਬੰਦ ਹੋ ਜਾਂਦੀ।
ਲੈ ਹਾਂ, ਸੁਬਾਹ ਤੋਂ ਲਾਈਟ ਬੰਦ ਹੋ ਜਾਂਦੀ, ਸਹੀ ਗੱਲ ਆ। ਤੇ ਲਓ ਬਾਈ ਜੀ, ਆਹ ਨਲਕੇ ਦਾ ਪਾਣੀ ਵੀ ਇਹ ਚੈੱਕ ਕਰਵਾਇਆ ਨਾ ਬਈ, ਇੱਕ ਨੰਬਰ ਪਾਣੀ ਆ, ਸਹੀ ਗੱਲ ਆ।
ਹਾਂ, ਇੱਕ ਨੰਬਰ ਪਾਣੀ।
ਕੱਸੀ ਲੰਘਦੀ ਆ, ਜਿਹਨੂੰ ਆਪਾਂ ਨਹਿਰ ਕਹਿ ਦਿੰਦੇ ਆ, ਸਾਡੇ ਤਾਂ ਵੈਸੇ ਨਹਿਰ ਕਹਿੰਦੇ, ਕਈ ਪਿੰਡਾਂ 'ਚ ਕੱਸੀ ਕਹਿ ਦਿੰਦੇ, ਸੂਆ ਕਹਿ ਦਿੰਦੇ।
ਹੂੰ।
ਇਹ ਵਗਦਾ ਬਈ, ਇਹਦੇ ਕਾਰਨ ਹੀ ਪਾਣੀ ਇਹ ਸਹੀ ਆ, ਇੱਕ ਨੰਬਰ ਪਾਣੀ ਆ ਇਹ।
ਹੂੰ।
ਤੇ ਟਾਈਮ ਪਾਸ ਕਰਨਾ ਪੈਂਦਾ ਗਰੀਬ ਬੰਦੇ ਨੂੰ, ਇੱਥੇ ਹੀ ਭਰ ਕੇ ਲੈ ਜਾਣਾ ਪੈਂਦਾ।
ਪਾਣੀ ਬਹੁਤ ਵਧੀਆ।
ਇਹੀ ਇਹਨਾਂ ਦਾ ਫਿਲਟਰ ਆ। ਤੇ
ਗੇੜੀਆ ਗੇੜੀਆ ਦੱਬ ਕੇ।
ਹਾਂ, ਇੱਧਰ ਦੋਸਤੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਕਿਉਂਕਿ ਪਾਣੀ ਤੇ ਅੱਜ ਟੌਪਿਕ ਤੇ ਆਪਾਂ ਵੀਡੀਓ ਬਣਾਈ ਸੀਗੀ, ਕਿਉਂਕਿ ਬਾਈ ਪਾਣੀ ਵੇਚਦਾ ਤੇ ਇੱਥੋਂ ਨਹਿਰ ਤੋਂ ਭਰ ਕੇ 10 repay ਕੈਂਪਰ ਘਰਾਂ ਘਰਾਂ ਵਿੱਚ ਦਿੰਦਾ ਪਾਣੀ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨੀ ਜੀ। ਚੰਗਾ ਬਾਈ ਜੀ, ਠੀਕ ਆ ਜੀ ਫਿਰ।
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।